सब तो पहला मेरी जन्मभूमि हरियाणा मेरे यो दोस्त मित्र इना पहली बार मैं गुलीडंडा के गया बानर किला के और रात दा की थी मजा चारियां खेती-जीत मेरे सारे ਚਾਚੇ ਕਾਹੇ ਚਾਚੀਆਂ ਕਾਹੀਆਂ ਭਾਬੀਆਂ ਪਰਾਂ ਹੁਣ ਦਾ ਸွေਧੇ ਭਤੀਜੀਆਂ ਭਤੀਜੇ ਵੀ ਆ ਗਏ ਮੈਨੂੰ ਬੜੀ ਖੁਸ਼ੀ ਹੈ ਅੱਜ ਬੜੀ دیر ਬਾਅਦ ਮੈਂ ਥੋੜੀ ਕੁੜੀ ਆਇਆ ਨੂੰ ਪਤਾ ਮੈਂ ਕਦੇ ਬੋਟਾ ਮੰਗਣੀ ਆਉਂਦਾ ਕੁਕੇ ਜੀ ਇਸ ਵਿੱਚ ਮੈਂ ਚੋਈ ਬੋਟਾ ਮੰਗਣੀਆਂ ਪੈਗੀਆਂ ਤੁਰ ਹੋਰ ਕਿਤੋਂ ਮੀਤ ਕਰਾਂਗੇ ਤਮੈ ਇੱਥੇ ਆਉਨਾ ਨਾਮ ਆ ਕੇ ਤੁਹਾਨੂੰ ਇਹ ਕਹਿਣਾ ਉਹਨਾਂ ਕੇ ਆਪਣਾ ਚੋਣ ਨਿਸ਼ਾਨ ਆ ਹੈ ਤਾਂ ਤੁਸੀਂ ਮੇਰੇ ਵਾਸਤੇ ਗੋਟਾ ਮੱਗਦੇ ਹੋ ਕਿ ਇਹ ਇੱਕ ਖੂਬੀ ਹੈ ਪੂਰੇ ਦੇਸ਼ ਦੇ ਵਿੱਚ ਚੱਲੀ ਜਾਂਦੀ ਹੈ ਇੱਕ ਪਿੰਡ ਸਤੋਜ ਹੈ ਜਿੱਥੇ ਲੀਡਰ ਜਿਹੜਾ ਉਹ ਮੋਟਾ ਨਹੀਂ ਮੰਗਦਾ ਲੋਕ ਉਹਦੇ ਵਾਸਤੇ ਮੋਟਾ ਮੰਗਦੇ ਇਹ ਕਦੇ ਹੋਊਗਾ ਵੀ ਨਹੀਂ ਕਿ ਮੈਂ ਪਿੰਡ ਨੂੰ ਕਿਸੇ ਤਰ੍ਹਾਂੇ ਚੰਡਾਂ ਜਦ ਪਿੰਡ ਵਿੱਚ ਮੈਂ ਕੋਈ ਕਿਸੇ ਰੁੱਖ ਤੋਂ ਹੋਵੇ ਮੈਂ ਜਾਵਾਂ ਨਾ ਜਦ ਕੋਈ ਪੱਖਪਾਤ ਕਰਾਂ ਮੇਰੇ ਬਜ਼ੁਰਗ ਬੈਠੇ ਨੇ ਐਸੇ ਐਸੇ ਜਗ੍ਹਾ ਤੇ ਬਹੁਤ ਵਾਰੀ ਮੈਂ ਪੰਚਾਇਤ ਵੀ ਆਇਆ ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਵੀ ਆਇਆ ਜਦੋਂ ਮੈਂ ਕਲਾਕਾਰ ਹੁੰਦਾ ਸੀ ਮੈਂ ਉਦੋਂ ਵੀ ਆਇਆ

ਕਸ ਤੋਂ ਕਹਿ ਦਿੰਨੇ ਆ ਪਿਆਰ ਨਾਲ ਸਾਹਮਣੇ ਉਹਨ ਦਾ ਬੇਟਾ ਬੈਠਾ ਜਗਰੂਪ ਬੈਠਾ ਮਿੰਦੀ ਬੈਠਾ ਗੁਰਜੰਟ ਬੈਠਾ ਮੇਵਾ ਬੈਠਾ ਰਣਜੀਤ ਬੈਠਾ ਸੂਬੇਦਾਰਾ ਮੈਂ ਕਿਰੋ ਨਹੀਂ ਜਾਣਦਾ ਸ਼ਾਇਦ ਇਹਨਾਂ ਨੂੰ ਕੋਨੂੰ ਲੱਗਦਾ ਹੋਣਾ ਸ਼ਾਇਦ ਮੈਂ ਭੁੱਲ ਗਿਆ ਪਰ ਮੈਨੂੰ ਨਹੀਂ ਤੁਸੀਂ ਕਦੇ ਭੁੱਲ ਸਾਈ ਚਾਚੀਆਂ ਪਾਈਆਂ ਮੈਂ ਤੇ ਹੋਰੀਂ बलौर हो रही रोही हो रही कदम नहीं भूल पुल भोलू हो रही प्रकट हो रही टहले हो रही कदम नहीं भूल पह ये ना समझो कि मैं तुम भूल गया अंडरले तो भी आए हुए बहादुर खड़ा है। मैं तो पढ़ता हूं दसवीं ਹਿੰ ਕਰਦਾ ਹਾਂ ਕਰਨਾ ਮਿਸਤਰੀਆਂ ਦੇ ਬਾਰਾ ਘੜ ਬੱਗੜ ਸਰਦ ਦੁਨੀਆ ਚ ਗਿਆ ਮੇਲੀ ਦਰਸ਼ਨ ਚਰਨਾ ਸਾਡੇ ਘਰ ਦੀ ਦੀਵਾ ਇਹਨਾਂ ਨੇ ਕੀਤੀ ਹੋਈਆਂ ਮੈਂ ਤਾਂ ਕਰੰਡੀਆਂ ਫੜ ਫੜ ਕੇ 3 ਇੱਕ ਦਾ 4 ਇੱਕ ਦਾ ਮਸਾਲਾ ਆਫਰ ਲਾਉਂਦਾ ਰਿਹਾ ਉਹ ਮੈਨੂੰ ਕੁਝ ਨਹੀਂ ਪੁੱਲਦਾ ਤੁਹਾਨੂੰ ਬੜੀ ਖੁਸ਼ੀ ਹੋਈ ਅੱਜ ਕਿ ਕਦੇ ਪੰਜਾਬ ਦਾ ਮੁੱਖ ਮੰਤਰੀ ਹੁੰਦਾ ਨਹੀਂ ਹੁੰਦਾ ਉਹਦੇ ਬਿੱਟ ਕਿ ਤੁ ਪਹਿਲਾਂ ਵਾਲੇ ਦੇਖ ਲਿਓ ਉਹ ਕਦੇ ਨਹੀਂ ਹਿੱਸਾ ਲੈਂਦੇ ਪਿੰਡਾਂ ਚ ਉਹ ਕਦੇ ਮਰਨ ਕਫਨ ਆਪਾਂ ਨੇ ਕਿਲਣਾ ਆਪਾਂ ਦਾ ਬਹੁਤ ਵੱਡੇ ਬਣ ਗਏ ਆਪਾਂ ਨੇ ਕਿਲਣਾ ਪਰ ਮੈਨੂੰ ਫਿਕਰ ਇਸ ਗੱਲ ਦਾ ਹੁੰਦਾ ਕਿ ਪਿੰਡ ਚ ਲੋਕ ਸੁਭ ਹੋਇਆ ਤਾਂ ਮੈਂ ਅਗਰ ਵਿੱਚ ਹਿੱਸਾ ਲਾਉਂਦਾ ਅੱਜ ਮੈਂ ਕੋਈ ਤੁਹਾਨੂੰ ਕੋਈ ਸਿੱਖਿਆ ਦੇਣ ਨਹੀਂ ਆਇਆ ਮੈਂ ਛੋਟਾ ਨੇ ਤੋਂ ਸਾਰੇ ਬੰਦੇ ਬੈਠੇ ਆ ਪਿੰਡ ਦੇ ਬਹੁਤ ਵਾਰ ਬੰਦੇ ਬੈਠੇ ਜਿੰਨੇ ਪਿੰਡ ਚਿਹਰੇ ਆ ਇੱਕ ਦੋ ਗੱਲਾਂ ਲੈ ਤੁਹਾਡੇ ਨਾਲ ਕਰੂੰਗਾ ਪੰਚਾਇਤ ਦੇ ਜਿਹੜਾ ਆ ਗਏ ਆ ਉਹਦੇ ਵਿੱਚ ਚਰਚ ਕਰਨਾ ਜੇ ਤੁਸੀਂ ਕੋਈ ਐਮਐਲਏ ਕੋਲ ਨਾ ਹੋਵੇ ਤਾਂ ਤੁਸੀਂ ਐਮਐਲਏ ਮਾਰਾ ਨਿਕਲਿਆ ਹੋਵੇ ਤੁਹਾਡੀਆਂ ਮੀਂਹਾਂ ਤੇ ਪੂਰਾ ਨੌਕਰੇ ਤਾਂ ਤੁਸੀਂ ਕਹਿ ਸਕਦੇ ਹੋ ਯਾਰ ਅਸੀਂ ਕਿਹੜੇ ਨੂੰ ਜਾਣਦੇ ਸੀ ਉਹ 60 ਪਿੰਡ ਪੈਂਦੇ ਨੇ ਕੀ ਪਤਾ ਕਿਥੋਂ ਦਾ ਸੀ ਅਸੀਂ ਤਾਂ ਯਾਰ ਪਾਰਟੀ ਦੇ ਮੰਗਰ ਲੱ ਕੇ ਵੋਟ ਪਾਤੀ ਅਸੀਂ ਤਾਂ ਯਾਰ ਭਲਾਨੇ ਮਾਸਟਰ ਦੇ ਮੰਗਰ ਲੱ ਕੇ ਵੋਟ ਪਾਤੀ ਬਨਾਨੇ ਦੇ ਕੋਪੜ ਮੰਗਰ ਲੱ ਕੇ ਵੋਟ ਪਾਤੀ ਬੰਦੇ ਨੂੰ ਜਾਣਦੇ ਨਹੀਂ ਸੀ ਅਗਲੀ ਵਾਰੀ ਗਲਤੀ ਨਹੀਂ ਕਰਾਂਗੇ ਜੇ ਕੋਈ ਐਮਪੀ ਖੜਾ ਹੋਵੇ 850 ਪਿੰਡ ਹੁੰਦੇ ਨੇ ਨਾ ਸ਼ਹਿਰ ਵੀ ਹੁੰਦੇ ਉਹਦੋਂ ਵੀ ਤੁਸੀਂ ਕਹਿ ਸਕਦੇ ਹੋ ਕਿ ਜਾਣਦੇ ਨਹੀਂ ਸੀਗਾ ਕੀ ਪਤਾ ਕਿੱਥੋਂ ਦਾ ਸੀ ਕੀ ਕੀ ਕੀਤਾ ਹੋਇਆ ਸੀ ਨੇ ਪਾਰਟੀ ਨੇ ਟਿਕਟ ਦਿੱਤੀ ਅਸੀਂ ਪਾਰਟੀ ਦੇ ਮਗਰ ਲੱਗੇ ਹੋਏ ਸੀ ਝੰਡਾ ਚੱਕ ਲਿਆ ਯਾਰ ਕੀ ਪਤਾ ਹੈ ਜਾਂ ਨਿਕਲੂਗਾ ਮੁੜ ਕੇ ਆਇਆ ਕਿ ਨਹੀਂ ਯਾਰ ਪੋਟਾ ਮਿਲ ਤਾਂ ਇਹ ਕਹਿੰਦਾ ਸੀ ਤੁਸੀਂ ਬਿਲਕੁਲ ਸਹੀ ਹੋ ਨੇ ਤੁਸੀਂ ਉਸ ਬੰਦੇ ਨੂੰ ਜਾਣਦੇ ਹੋ ਪਰ ਜਦੋਂ ਸਰਪੰਚੀ ਤੇ ਮੈਂਬਰੀ ਚੁਣਨੀ ਹੋਵੇ ਉਦੋਂ ਤੁਹਾਡੇ ਕੋਲੇ ਇਹ ਗੱਲ ਨਹੀਂ ਹੈਗੀ ਕਿ ਅਸੀਂ ਕਿਹਨੂੰ ਜਾਣਦੇ ਸੀ ਸਾਰਾ ਦਿਨ ਉਹ ਬੰਦਾ ਤੁਹਾਡੇ ਕੋਲੇ ਰਹਿੰਦਾ ਜਿਹਨੂੰ ਤੁਸੀਂ ਸਰਪੰਚ ਚੁਣਨਾ ਉਹਦਾ ਖਾਣ ਪੀਣ ਰਹਿਣ ਤੁਹਾਡੀ ਅੱਖ ਸਾਹਮਣੇ ਹੁੰਦਾ ਇਹਨੂੰ ਮੈਂਬਰ ਚੁਣਨਾ ਜੇ ਸਰਪੰਚ ਗਲਤ ਚੁਣ ਲਿਆ ਜਾਂ ਮੈਂਬਰ ਗਲਤ ਚੁਣ ਲਿਆ ਫਿਰ ਸਾਰੀ ਜਿੰਮੇਵਾਰੀ ਤੁਹਾਡੀ ਹੋ ਗਈ ਵੀ ਤੁਸੀਂ ਤਾਂ ਜਾਣਦੇ ਸੀ ਆ ਹੋ ਸਕਦਾ ਮੈਂ ਨਾ ਜਾਣਦਾ ਹੋਵਾਂ ਮੈਂ ਪਿੰਡ ਚ ਆਇਆ ਮੈਂ ਕੱਟ ਆਉਣਾ ਪਿੰਡ ਚ ਮੇਰੀ ਜ਼ਿੰਮੇਵਾਰੀ ਵੱਧ ਗਈ ਪਰਮਾਤਮਾ ਨੇ ਹੋਰ ਕਿਤੇ ਲਾਤੀ ਮੈਨੂੰ ਨਹੀਂ ਪਤਾ ਹੋ ਸਕਦਾ ਕਿ ਕਿਹੜੇ ਘਰ ਚ ਕੀ ਪਰ ਇੱਥੇ ਤਾਂ ਕੋਲ ਸਾਰੇ ਘਰਾਂ ਦਾ ਪਤਾ ਕਿੰਨਾਂ ਦੇ ਘਰਾਂ 'ਇੱਕਦੋਂ ਲੜਾਈ ਹੁੰਦੀ ਹੈ ਕਿੰਨੇ ਵਜੇ ਬੰਦ ਹੁੰਦੀ ਹੈ ਕਿੰਨੇ ਕਜੇ ਠੀਕ ਹੋ ਜਾਂਦੇ ਨੇ ਉਹ ਕਿੰਨੇ ਕਜੇ ਥਾਣੇ ਜਾਂਦੇ ਨੇ ਕਿੰਨੇ ਕਜੇ ਥਾਣੇੋਂ ਵੜਿਆਉਂਦੇ ਸਾਰਾ ਤਾਂ ਪਤਾ ਹੈ ਆਪਾਂ ਨੂੰ ਫਿਰ ਆਜ ਨੂੰ ਨਵੇਂ ਵੇਲੇ ਤੱਕ ਟੁਕੜ ਟੁਕੜ ਕੁਰਸੀ ਸਿਆਣਪ ਦਿਖਾਉਣਾ ਮੈਂ ਬੇਨਤੀ ਕਰਦੀ ਹਾਂ ऐसे वोटा पौणे वोटा हो वोटा पौणा हर एक ਦਾ ਡੈਮੋਕਰੈਟਿਕ ਰਾਈਟ ਹੈ ਹੱਕ ਹੈ ਆਪਣਾ ਬਾਬਾ ਸਾਹਿਬ ਜੀ ਸਾਹਿਬ ਉਮੀਦਵਾਰ ਨੇ ਲੈ ਕੇ ਦਿੱਤਾ ਹੋਇਆ ਪਰ ਮੈਂ ਅੱਜ ਤਾਂ ਆਇਆ ਤਿੰਨ ਤਰੀਕ ਨੂੰ ਕੱਲ ਨੂੰ ਆਖਰੀ ਦਿਨ ਹੈ ਕਾਗਜ਼ ਭਰਨ ਦਾ ਸਾਰੇ ਪਿੰਡ ਬੈਠਾ ਆ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਮਾਵਾ ਭੈਣਾ ਵੀ ਬਹੁਤ ਵੱਡੀ ਗੰਟੀ ਚਾਈ ਹਨ ਕਿਉਂਕਿ ਸਰਪੰਚੀ ਦੇ ਤੇ ਮੈਂਬਰੀ ਦੇ ਤੇ ਪੰਚੇਤਾ ਦੇ ਫੈਸਲਿਆਂ ਦਾ ਸਭ ਤੋਂ ਵੱਡਾ ਅਸਰ ਚੁੱਲਿਆਂ ਤੇ ਹੁੰਦਾ ਹੈ ਪਰ ਜੁੱਲਿਆਂ ਦੀਆਂ ਮਾਲਕਣਾਂ ਆਈਆਂ ਹੋਈਆਂ ਨੇ ਪਿੰਡ 'ਚ ਕਿੰਨੇ ਪੈਸੇ ਆਉਣੇ ਨੇ ਪਿੰਡ 'ਚ ਕਿਹੜੀ ਗਲੀ ਠੀਕ ਕਰਨੀ ਐ ਪਿੰਡ 'ਚ ਦਿਹਾੜੀ ਕਿੰਨੀ ਕਰਦੀ ਐ ਪਿੰਡ ਨੇ ਭਾਈਚਾਰਕ ਸਾਂਝ ਨਾਲ ਕਿਵੇਂ ਰਹਿਣਾ ਜੇ ਸਾਰਾ ਪੰਚਾਇਤ ਨੇ ਮਿਲ ਕੇ ਕਰਨਾ ਤੇ ਜੇ ਪੰਚਾਇਤ ਦੀ ਆਪਾਂ 25-25 ਲੱਖ ਰੁਪਈਆ ਲਾ ਕੇ ਜਾਂ ਇੱਕ ਦੂਜੇ ਤੇ ਪਰਚੇ ਕਰਾ ਕੇ ਚੁਣ ਲਈ ਫਿਰ ਕਾਦੀ ਭਾਈਚਾਰਕ ਈ ਉਮੀਦ ਕਰਾਂਗੇ ਆਪਾਂ ਮੈਂ ਕਿਸੇ ਪਿੰਡ 'ਚ 13000 ਤੋਂ ਵੱਧ ਵੋਟਾਂ ਨੇ ਪਿੰਡ ਨੇ 13000 ਤੋਂ ਵੱਧ ਵੋਟਾਂ ਪੈਣਗੀਆਂ 153 ਮੈਂ ਇੱਕ ਪਿੰਡ ਦੇ ਵਿੱਚ ਵੀ ਇਹ ਨਹੀਂ ਕਹਿ ਜਾ ਰਿਹਾ ਕਿ ਕਿਹਨੂੰ ਵੋਟਾਂ ਮੈਂ ਅੱਜ ਵੀ ਤੁਹਾਨੂੰ ਇਹ ਨਹੀਂ ਕਹਿਣਾ ਆਇਆ ਕਿ ਕਿਹਨੂੰ ਵੋਟਾਂ ਪਾਓ ਪਰ ਮੇਰੇ ਪਿੰਡ ਦੇ ਇਸ ਪਿੰਡ ਦੇ ਜੰਪਲ ਹੋਣ ਦੇ ਨਾਲ ਤੇ ਬਾਬੇ ਰਮਾ ਨੇ ਵਾਲੀਬਾਲ ਖੇਡੀ ਐ ਉਦੋਂ ਜੰਡ ਹੁੰਦੇ ਸੀ ਵੀਰ ਬ੍ਰਾਹਮਣ ਦੀ ਖੇਡੀ ਐ ਮੈਂ ਸਚਾਰੀਆਂ ਹੋਈਆਂ ਨਹੀਂ ਆ ਨਾਲੇ ਵਿਜਲੀ ਲੰਗੇ ਹੋਏ ਆ ਇੱਕ ਦੂਜੇ ਨਾਲ ਪਿਆਰ ਹੈ ਇੱਕ ਦੂਜੇ ਨਾਲ ਪੜੇ ਹੋਏ ਆ ਅੱਜ ਸੇ ਸਕੂਲ 'ਚ ਰਮਜੀਤ ਬੈਠਾ ਹੈ ਸਾਡੇ ਵੀ ਕੋਈ ਇੱਧਰਲਾ ਬੇੜਾ ਜਾਂ ਉੱਧਰਲਾ ਸਿੱਧੂ ਪੱਤੀ ਮਾਨਾ ਪੱਤੀ ਕੁਝ ਨਹੀਂ ਹੈਗਾ ਛੋਟੇ ਪਿੰਡ ਨੂੰ ਤਾਂ ਪ੍ਰਮਾਤਮਾ ਨੇ ਏਡਾ ਵੱਡਾ ਮਾਣ ਦੇ ਦਿੱਤਾ ਛੋਟੇ ਪਿੰਡ ਦਾ ਮੁੱਖ ਮੰਤਰੀ ਬਣ ਗਿਆ ਇਤੋਂ ਵੱਧ ਹੋਰ ਕਿਹੜੀ ਪੱਤੀ ਚਾਹੀਦੀ ਤੁਹਾਨੂੰ ਮੈਂ ਜੋਣਾ ਹੁੰਦਾ ਕਹਿੰਦਾ ਹੁੰਦਾ ਸੀ ਇੱਥੇ ਬਜ਼ੁਰਗ ਬੈਠੇ ਹੋਣੇ ਕਈਆਂ ਨੇ ਯਾਦ ਵੀ ਹੋਣਾ ਵੀ ਇਹੋ ਜਿਹਾ ਕੁਝ ਕਰੂੰਗਾ ਲੋਕ ਪਿੰਡ ਦੇ ਦੇਖਣ ਆਇਆ ਕਰਨਗੇ ਆਪਣਾ ਆਉਂਦੇ ਨੇ ਨਾ ਫਿਰ ਉਹ ਯਾ ਪਿੰਡ ਹੈ ਲੋਕ ਆਉਂਦੇ ਆ ਨਾ ਫੋਟੋ ਕਿਚੋਂ ਵੀ ਆ ਪਿੰਡ ਆ ਯਾਰ ਇਹਨਾਂ ਨੇ ਕੀਤਾ ਕੰਮ ਇਹ ਉਹ ਮੇਰਾ ਕੰਮ ਨਹੀਂ ਕੰਮ ਤੁਸੀਂ ਕੀਤਾ ਮੈਂ ਹਾਜੀ ਵੀ ਕਹਿਣਾ ਮੇਰੀ ماں ਸਿਰ ਮੈਨੂੰ ਚੰਮਣ ਵਾਲੀ ਆ ਰਹਿੰਦਾ ਮੈਂ ਹੋਰ ਮਾਮਾ ਜੀ ਰਹਿੰਦਾ ਮੈਂ ਨਰੇਕਾਂ ਵਾਲੀਆਂ ਚਾਂਹ ਰਹਿੰਦਾ ਮੈਂ ਹੋਰ ਉਹ ਤੁਖੀ ਮਾਵਾਂ ਪਈਆਂ ਧਰਤੀ ਤੇ ਮੇਰੀ ਮਾਤਾ ਸੁਖੀ ਹੈ ਵਧੀਆ ਰੋਟੀ ਖਾਂਦੀ ਆ ਦੋਨੇ ਟਾਈਮ ਕਹਲੀ ਵੀ ਜਨਾ ਉਹਦੇ ਕੋਲੇ ਪੱਖਾ ਚੱਲਦਾ ਏ ਏਸੀ ਚੱਲਦਾ ਬਹੁਤ ਸਾਰੀਆਂ ਮਾਵਾਂ ਨੇ ਜਿਨ੍ਹਾਂ ਦੇ ਕੋਲੇ ਪੱਖਾ ਨਹੀਂ ਹੈ ਰੋਟੀ ਦਾ ਵੀ ਪੱਕਾ ਨਹੀਂ ਪਤਾ ਅੱਜ ਰਾਤ ਨੂੰ ਬੱਕੂ ਵੀ ਜਨਾ ਮੈਨੂੰ ਉਹਨਾਂ ਦਾ ਬਟਾ ਉਹ ਮੈਥੋਂ ਉਮੀਦ ਕਰਦੀਆਂ ਨੇ ਜਿਹੜਾ ਇਹ ਚੁਣਿਆ ਨਵਾਂ ਮੁੰਡਾ ਇਹ ਸਾਡਾ ਕੁਝ ਕਰੂਗਾ ਸਾਨੂੰ ਨੌਕਰੀ ਦੇਊਗਾ ਸਾਡੇ ਘਰ ਦੀ ਕਪੀਲਦਰੀ ਲੀ ਤੇ ਚੜ ਜੂਗੀ ਮੈਨੂੰ ਬਹੁਤ ਰੋਜ਼ ਚਿੱਠੀਆਂ ਵੀ ਆਉਂਦੀਆਂ ਨੇ ਮਾਹਾਂ ਮਿੰਨ ਵੀ ਹੋ ਗਿਆ ਤੁਸੀਂ ਮੁੰਡੇ ਪੜ੍ਹੇ ਲਿਖੇ ਹੋ ਤੁਸੀਂ ਉੱਤੇ ਵੀ ਦੇਖਦੇ ਹੋ ਵਿਰੋਧੀ ਵੀ ਬਹੁਤ ਆਏ ਉਹਨਾਂ ਨੇ ਤਾਂ ਕਰਨੇ ਕਰਨੇ ਹੁਣ ਜੀ ਨੂੰ ਕੁਝ ਨਹੀਂ ਮਿਲਿਆ ਤਾਂ ਜਿਨ੍ਹਾਂ ਦੀ ਆਪਾਂ ਗੱਡੀ ਲੀ ਤੋਂ ਲਾਤੀ ਭਈ ਉਹ ਹੁਣ ਟਿੱਕ ਕੇ ਥੋੜੀ ਬਹਿਣਗੇ ਹੁਣ ਜੋ ਸੱਪ ਵੀ ਮਾਰੀਏ ਦਿੰਨ ਮਰਜੀ ਸਿਰਾਲੇ ਪਾਸੇ ਕੁੱਟ ਲਈਏ ਅੱਧਾ ਘੰਟਾ ਪੁੱਛਦਾ ਹੀ ਲੀ ਜਾਂਦੀ ਰਹਿੰਦੀ ਐ ਕੌਣ ਪੁੱਛਦਾ ਹੀ ਨੂੰ ਉਹਨਾਂ ਤੇ ਉਹਨੂੰ ਕੀ ਕਰੀਏ ਸਿਰ ਦਾ ਕੁੱਟ ਤੇ ਤੁਸੀਂ ਸਿਰ ਦਾ ਕੁੱਟ ਤੇ ਕਰੀ ਜਾਂਦੇ ਪ੍ਰਵਾਨ ਕਰਿਆ ਕਰੋ ਇਹ ਜੇ ਗੱਲਾਂ ਦੀ ਅੱਜ ਤਾਂ ਫਿਰ ਜੇ ਆਪਣੇ ਹੱਥ ਹੀ ਆਉਂਦੇ ਹੁੰਦੇ ਹੁਣ ਤਾਂ ਲੱਗਦਾ ਨਹੀਂ ਮੈਂ ਕਦੇ ਦੇਖਿਆ ਆਪਣੇ ਪਿੰਡ ਬਣਾ ਹਾਥੀ ਆਉਂਦੇ ਹੁੰਦੇ ਸੀ ਪਿੰਡ ਦਾ ਹਾਥੀ ਲੈ ਗਾਉਂ ਸੀ ਕੁੱਤੇ ਭੌਂਕਦੇ ਸੀ ਹਾਥੀ ਨੂੰ ਫਰਕ ਪੈਂਦਾ ਸੀ ਆਹ ਤੁਹਾਨੂੰ ਨਾ ਦਿਓ ਬਲਕਿ ਕੁੱਤਿਆਂ ਨੂੰ ਪੈਂਦਾ ਸੀ ਕਿਉਂਕਿ ਜਦੋਂ ਹਾਥੀ ਦੂਜੀ ਗਲੀ ਚ ਵੜ ਜਾਂਦਾ ਸੀ ਕੁੱਤਿਆਂ ਦੀ ਗਲੀ ਖਤਮ ਹੋ ਜਾਂਦੀ ਸੀ ਉਹ ਮੁਰ ਜਾਂਦੇ ਸੀ ਗਾਹਾਂ ਹੋਰ ਦੂਜੇ ਕੁੱਤੇ ਆ ਗਏ ਭਾੜ ਦੇਣਗੇ ਨਹੀਂ ਤਾਂ ਹਾਥੀ ਨੂੰ ਕੋਈ ਭਰਕ ਨਹੀਂ ਪੈਂਦਾ ਇੱਦਲੀ ਗਲੀ ਦੇਲੇ ਜਾਂ ਉਦਲੀ ਗਲੀ ਦੇਲੇ ਹਾਥੀ ਗੁਲਾ ਜਾਂਦਾ ਉਹਦੀ ਮਸਤੀ ਚਾਲ ਜੇ ਤੁਸੀਂ ਸੱਚੇ ਹੋ ਤਾਂ ਸੱਚੇ ਕੁਰੇ ਜਾਓ ਕੌਣ ਹਲਾ ਤੁਹਾਨੂੰ ਮੰਦਾ ਲਾਲ ਕਹੂ 250 ਸਾਲ ਹੋ ਗਏ ਆਪਣੀ ਸਰਕਾਰ ਨੂੰ 1 ਰੁਪਈਏ ਦਾ ਲੱਗਿਆ ਲਾਲਾ 1 ਰੁਪਈਏ ਦਾ ਇਦਾਂ ਮੈਂ ਸਾਰੇ ਪਿੰਡ ਦੀ ਜ਼ਮੀਨ ਖਰੀਦ ਲੈਂਦਾ ਮੈਂ ਕਲਾਕਾਰੀ ਵੇਲੇ ਖਰੀਦ ਲੈਂਦਾ ਉਹ ਮੈਂ ਤਾਂ ਕਿਸੇ ਨੂੰ ਦੱਸਿਆ ਅੱਜ ਕਿੰਨੇ ਕਿਰਪਾਦਾਨਾ ਹੁਣ ਅਸੀਂ ਪਿਛਣਾ ਪਿਛਣ ਸੀ ਆਪਣੇ ਪਿੰਡ ਕਾਰ ਪੈ ਗਿਆ ਕਹਿੰਦੇ ਵੀ ਆਪਣੇ ਪਿੰਡ ਦੀ ਜ਼ਮੀਨ ਦੋ ਤਰ੍ਹਾਂ ਕੁੜੀ ਹੁੰਦੀ ਸੀ ਇੱਕ ਪੰਡਤਾਂ ਕੋਲੇ ਇਕੱਲਾ ਪੰਡਤੂਰੀ ਜਿਹੜੇ ਆਪਣੇ ਇੱਕ ਸਾਥੇ ਕੋਲੇ ਕੋਈ ਆਣਾ ਕੋ ਗੈਣੇ ਹੁੰਦੀ ਸੀ ਪਰ ਦਸਤੀ ਨਹੀਂ ਹੁੰਦੀ ਤਾਂ ਸਾਡੀ ਸਭਾ ਅੱਜ ਛੋਲੇ ਪਏ ਇਹੋ ਕਾਲ ਪੈ ਗਿਆ ਤਾਂ ਕਿਸ ਨੇ ਦਾਦੇ ਨੇ ਪਰਦਾਦੇ ਨੇ ਸਰੇ ਪਿੰਡ ਨੂੰ ਕਹਿੰਦਾ ਸੀ ਛੋਲੇ ਚੱਕ ਲੈ ਕੋਈ ਜ਼ਮੀਨ ਦੀ ਹਿਸਤੀ ਗਰੋਂ ਦੀ ਲੋੜ ਦੀ ਚੱਕ ਲੈ ਪਰਾਂੇ ਬਿਲੋਂ ਕਿ ਬੈਠੇ ਛੇ ਇਹਨਾਂ ਨੂੰ ਪਤਾ ਉਹਨੂੰ ਤਾਂ ਪਤਾ ਲੋਕਾਂ ਦੀ ਸੇਵਾ ਹੀ ਉੱਤੋਂ ਵੱਟੀ ਦਾ ਕੋਈ ਸਰੋਸੇ ਪਰਦਾਦੇ ਲਈ ਪੁੰਨ ਘਟਿਆ ਹੋਇਆ ਮੈਂ ਖਾਰੇ ਵੀ ਐਡੀ ਵੱਡੀ ਪੋਜੀਸ਼ਨ ਚ ਚਾਹਤਾ ਮੈਂ ਸੋ ਮੈਂ ਤੁਹਾਨੂੰ ਇਹ ਕਹਿਣਾ ਹੈ ਰਹੀਆ ਖੜਾ ਗੁਲਾਬ ਖੜਾ ਮੰਗਾ ਕਰ ਸਾਰੇ ਆ ਮੁੰਡੇ ਅਮਰੀਕ ਖੜਾ ਸਾਰੇ ਮੇਰੇ دوست ਮਿੱਤਰੋਂ ਮੇਰੇ ਨਾਲ ਖੇਡੇ ਆ ਕੋਈ ਖੇਡਿਆ ਕੋਈ ਇਹਨੂੰ ਖੇਡਣਾ ਨਹੀਂ ਆਉਂਦਾ ਸੀ ਕਹੇ ਨਾਲ ਸਿਰਫ ਬਾਂਦੀ ਹੋਈਆਂ ਨੇ ਫੇਸ ਤੋਂ ਕੋਟ ਖਾਦੀ ਵੀ ਐ ਕਿਸੇ ਦੇ ਲਾਈਆਂ ਵੀ ਨੇ ਚਾਰ ਤੋਂ ਇਹ ਤਾਂ ਫਿਰ ਬਚਪਨ ਹੈ ਨਾ ਮਾਲmeida ਇਹ ਤੋਂ ਬਿਨਾਂ ਤਾਂ ਗੱਲ ਫੜਦੀ ਨਹੀਂ ਤੁਸੀਂ ਕਰਕੇ ਮੈਂ ਕਹਿਣਾ ਰਾਜ ਤੁਹਾਡੇ ਕੋਲੇ ਮੌਕਾ ਹੈ ਪਿੰਡ ਦੇ ਵਿੱਚ ਜੇ ਕੋਈ ਚੰਗੇ ਬੰਦੇ ਤੇ ਸੈਂਟੀ ਬਣ ਗਏ ਤੇ ਮੈਂਬਰਾਂ ਤੇ ਸੈਂਟੀ ਮਨ ਸਾਰੇ ਆਪਣੇ ਪਿੰਡ ਦੇ ਬਹੁਤ ਵਾਰ ਨੇ ਸਾਰੇ ਹੀ ਬਹੁਤ ਵਾਰ ਨੇ ਪੰਚਾਇਤ ਬਣਾਓ 5 ਲੱਖ ਰੁਪਏ ਤਾਂ ਬੈਸੀ ਨਾਮ ਹੈ ਗਵਰਨਮੈਂਟ ਵੱਲੋਂ ਬਾਕੀ ਜਿਹੜੀਆਂ ਵੀ ਮੰਗਾਂ ਆਪਣੇ ਪਿੰਡ ਦੇ ਮੰਗ ਤਾਂ ਮੈਂ ਕੋਈ ਰਹਿ ਨਹੀਂ ਸਕਦੀ ਆਪਣੇ ਪਿੰਡ ਦੀ ਮੰਗ ਤਾਂ ਮੈਂ ਕੋਈ ਰਹਿਣੀ ਫੰਦਾ ਜੋ ਵੀ ਪਿੰਡ ਚਾਹੂਗਾ ਮੈਂ ਹਰੇਕ ਸਾਰੇ ਪੰਜਾਬ ਵਾਸਤੇ ਕੀਤਾ ਹੋਇਆ ਕਿਉਂਕਿ ਮੈਂ ਮੁੱਖ ਮੰਤਰੀ ਕਲਿਸਤਾ ਹੋਇਦਾ ਨਹੀਂ ਹੈਗਾ ਮੈਂ ਸਾਰੇ ਪੰਜਾਬ ਦਾ ਹੀ ਤਾਂ ਮੈਂ ਮੇਰੇ ਕੋਲੇ ਹੁਣ ਤੱਕ 2-300 ਤੋਂ ਜ਼ਿਆਦਾ ਪਿੰਡਾਂ ਦੀ ਲਿਸਟ ਚੱਲਦੀ ਜਿਨ੍ਹਾਂ ਨੇ ਸੰਪਤੀ ਕਰ ਅੱਜ ਸਿੱਚੇਵਾਲ ਪਿੰਡ ਦੀ ਆਈ ਹੈ ਪੰਜਵੀਂ ਵਾਰ ਸੰਪਤੀ ਹੋਈ ਜਿਹੜਾ ਸੰਤਪਾਪ ਸਿੱਚੇਵਾਲ ਆਪਣੇ ਰਾਜ ਸਭਾ ਦੇ ਮੈਂਬਰ ਉਹਨਾਂ ਦੇ ਪਿੰਡ ਪੰਜਵੀਂ ਵਾਰ ਸੰਪਤੀ ਹੋਈ ਹੈ ਕੋ ਸਰਪੰਚ ਸੀ ਉਹ ਬੰਦਾ ਪੰਜਵੀਂ ਵਾਰ ਬਣਿਆ ਇਹਦਾ ਮਤਲਬ ਪਿੰਡ ਚ ਇੱਕ ਆ ਉਹ ਪਿੰਡ ਟ੍ਰੱਕੀ ਕਰ ਜਾਂਦੇ ਆ ਫਿਰ ਜਦੋਂ ਪੰਚਾਇਤਾਂ ਇਹ ਕਹਿਣ ਕਿ ਅਸੀਂ ਤਾਂ ਪੈਸੇ ਨਹੀਂ ਲੱਗਣ ਦੇਣਾ ਜੀ ਜੇ ਪੈਸਾ ਲੱਗਿਆ ਤਾਂ ਆਪਣੀ ਹੀਠੀ ਐ ਫਿਰ ਨਹੀਂ ਪਿੰਡ ਬੈਠੀ ਦਾ ਸਾਫ ਫਿਰ ਜੇ ਕਿਸੇ ਪਿੰਡ ਦੇ ਮੁੰਡੇ ਨੂੰ ਜਾਂ ਕੁੜੀ ਨੂੰ ਨੌਕਰੀ ਮਿਲੂਗੀ ਸਰਪੰਚ ਮੋਰ ਲਾਉਣ ਦੇ ਪੈਸੇ ਲੱਗੂਗਾ ਕਿਉਂਕਿ ਸਰਪੰਚ ਨੇ ਆਪੇ 40 ਲੱਖ ਲਾਇਆ ਹੁੰਦਾ ਨਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ 5 ਸਾਲ ਤੁਹਾਨੂੰ ਵੇਚੂਗਾ ਇਹ ਵੀ ਦੇਖ ਲਿਓ ਜੇ ਤੁਸੀਂ ਪੈਸੇ ਲੈ ਕੇ ਵੋਟਾਂ ਪਾਉਂਗੇ ਤਾਂ ਜਦੋਂ ਕੋਈ ਕੰਮ ਹੋਇਆ ਤੁਸੀਂ ਉਸ ਐਮਐਲਏ ਕੋਲੇ ਮੰਤਰੀ ਕੋਲੇ ਜਾਂ ਸਰਪੰਚ ਕੋਲੇ ਜਾਓਗੇ ਯਾ ਕੰਮ ਹੈ ਉਹ ਕਹੋਗਾ ਜੀ 10000 ਰੁਪਏ ਲੱਖੋ ਤੁਸੀਂ ਕਹੋਗੇ ਜੀ ਇਹ ਤਾਂ ਤੁਹਾਨੂੰ ਵੋਟਾਂ ਪਾਈਆਂ ਸੀ ਉਹ ਗੋਵੇ ਦੀ ਜੋ ਥੋੜਾ ਉਹ ਤੋਂ ਵੋਟਾਂ ਮੇਰੇ ਰੇਟ ਸੀ ਉਹ ਤੋਂ ਤੁਹਾਨੂੰ ਦਿੱਤਾ ਸੀ ਹੁਣ ਜਿਹੜਾ ਸਾਡਾ ਰੇਟ ਹੈ ਉਹ ਹੌਂਕ ਹੋ ਗਿਆ ਹੈ ਕੀ ਕੀ ਬੋਲੋਗੇ ਤੁਸੀਂ ਨੀਂਵੀ ਭਾਗੇ ਮੁੜਿਆ ਹੋਗੇ ਨਾ ਇਸ ਕਰਕੇ ਵੋਟ ਨੂੰ ਐ ਨਾ ਸਮਝੋਗੇ ਇੱਕ ਵੋਟਰ ਕਾਰਡ ਹੈ ਚਲ ਫੜਾ ਦੇ ਇਹਨੂੰ ਫੜਾ ਦੇ ਮਾਮੇ ਨੂੰ ਫੜਾ ਦੇ ਮਾਸਟਰ ਨੂੰ ਫੜਾ ਦੇ ਚੰਗੇ ਬੰਦੇ ਚੁਣ ਲੋਗੇ ਪੀੜੀਆਂ ਬਦਲ ਜਾਣਗੀਆਂ ਆ ਗਰੀਬੀ ਚੱਕੀ ਜਾਊਗੀ ਘਰਾਂ ਚੋਂ ਜਿੰਨੇ ਮਰਜ਼ੀ ਹਰੇ ਕਾਰਡ ਲਾਲ ਕਾਰਡ ਨੀਲੇ ਕਾਰਡ ਪੀਲੇ ਕਾਰਡ ਬਣਾ ਲਓ ਗਰੀਬੀਂ ਚੱਕੀ ਜਾਣੀਆਂ ਗਰੀਬੀਂ ਉਦੋਂ ਚੱਕੇ ਜਾਣੀਆਂ ਜਦੋਂ ਗਰੀਬਾਂ ਦੇ ਜਵਾਕ ਪੀ ਐਚ ਡੀ ਕਰਨਗੇ ਐਲ ਐਲ ਵੀ ਕਰਨਗੇ ਆਈ ਆਈ ٹی ਕਰਕੇ 2 2 ਲੱਖ ਦੀਆਂ ਤਰਗਾਹਾਂ ਤੇ ਜਦੋਂ ਨੌਕਰੀਆਂ ਲੱਗਣਗੇ ਉਦੋਂ ਗਰੀਬੀਂ ਚੱਕੇ ਜਾਣਗੀਆਂ ਹੋਰ ਜਿੰਨੀ ਵੀ ਆਪਣੇ ਪਿੰਡ ਦੇ ਵੀ ਮੈਂ ਕਈ ਨੌਕਰੀਆਂ ਜਦੋਂ ਦਿਨਾ ਆਪਣੇ ਪਿੰਡ ਦੇ ਵੀ ਮੈਨੂੰ ਮਿਲੇ ਗਰੀਬੀਆਂ ਨੋਕਾਂ ਮਿਲ ਗਿਆ ਆਪਣੇ ਪਿੰਡ ਮੈਂ ਬੁਲੀਏ ਕ ਪਰਵਾਰ ਮਿਲਿਆ ਮੈਨੂੰ ਭੈਣ ਭਾਈ ਮਿਲੇ। ਹੁਣ ਤੋਂ ਭੈਣ ਭਾਈ ਨੇ। ਹਾਂ। ਬਹੁਤ ਜ਼ਿਆਦੇ ਮਿਲੇ। ਹਾਂ। ਦੇਖੋ ਪਹਿਲਾਂ ਕਦੇ ਨਹੀਂ। ਨਾ ਮੈਂ ਇਹ ਦੇਖਾਂ ਕਿ ਮੇਰੇ ਪਿੰਡ ਦਾ ਇਹਨੂੰ ਛੇਤੀ ਦੇਣੀ ਆ। ਪਰ ਕੇ ਆ ਜਾਓ। ਜਿਹੜੇ ਮਰਜੀ ਪਿੰਡ ਦੇ ਆ। ਉਹ ਮੇਰਾ ਟੋਲਾ ਆ ਵੀ ਮੇਰੇ ਹੀ ਐ। ਧਰਮਗੜ ਪਿੰਡ ਐ। ਦੋਦਰਾ ਪਹਾੜ ਦਾ ਗੜੰਦੀ ਮੇਰੇ ਨੇ। ਕਣਕਾਲ ਮੇਰਾ ਐ। ਗੰਡੂਆ ਮੇਰਾ ਐ। ਭਲੇੜਾ ਮੇਰਾ ਐ। ਅਮਰੂ ਕੋਟੜਾ ਵੀ ਮੇਰਾ ਝਾੜੋ ਮੇਰਾ ਢੱਡਰੀਆਂ ਸਾਹੋ ਕੇ ਆ ਵੀਰ ਗਾਂ ਖਿਆਲਾ ਜਿੱਦ ਨੂੰ ਮਾਝਾ ਕਿ ਜੋ ਮੇਰੇ ਹੀ ਪਿੰਡ ਨੇ ਸਾਰੇ ਇਹਨਾਂ ਦੇ ਪਿੰਡਾਂ ਦੇ ਮੁੰਡੇ ਵੀ ਤਾਂ ਚਾਹਦੇ ਹੋਣਗੇ ਕੁੜੀਆਂ ਵੀ ਚਾਹੁੰਦੀਆਂ ਹੋਣੇ ਐਸੀ ਵੀ ਤਰੱਕੀ ਕਰੀ ਇਹ ਥੋੜੀ ਹੈ ਕਿ ਜਿਹੜੇ ਥੇੜੇ ਪਿੰਡ ਦਾ ਲੀਡਰ ਬਣ ਗਿਆ ਬਸ ਉਹੀ ਪਿੰਡ ਤਰੱਕੀ ਕਰੂਗਾ ਸਾਡੇ ਪਿੰਡ ਦੇ ਵੀ ਆ ਜਾਣ ਮੈਂ ਕੋਈ ਜਮਾਂ ਨਹੀਂ ਕਰਿਆ ਕਰਦਾ ਉਹ ਵੀ ਆ ਜਾਣ ਮਨ ਬੱਚੇ ਮੇਲੇ ਉੱਥੇ ਮੈਂ ਆਉਂਦਾ ਸੀ ਕਹਿੰਦੇ ਅਸੀਂ ਪੜਾਂਗੇ ਜੀ ਪੜ ਕੇ ਤੁਹਾਡੇ ਤੋਂ ਨੌਕਰੀ ਲਵਾਂ ਕਿੰਨਾ ਵਧੀਆ ਬੱਚਿਆਂ ਨੂੰ ਇੱਕ ਮਿਲਿਆ ਹੋਇਆ ਹੈ ਕਿ ਅਸੀਂ ਪੜਾਂਗੇ ਵਿੱਦਿਆ ਨੂੰ ਨੁੱਕ ਦਾ ਕੀ ਜਨਿਤਰ ਹੈ ਬਾਬਾ ਸਾਹਿਬ ਵੇਦਕਰ ਨੇ ਕਿਹਾ ਕਿ ਜਿਹੜੀ ਵਿੱਦਿਆ ਉਹ ਸ਼ੇਰਨੀ ਦੇ ਦੁੱਧ ਵਰਗੀ ਹੈ ਜਿਹੜਾ ਉਹਨੂੰ ਪੀ ਲੂਗਾ ਉਹ ਦਹਾੜੂ ਵੀ ਦਹਾੜੂਆ ਉਹਨੇ ਦਹਾੜ ਮਾਰਨੀ ਆ ਮਾਰਨੀ ਵੱਡੇ ਬਣੂ ਕੀ ਗੱਲ ਥੇ ਥੋੜੇ ਪਿੜ ਦਾ ਮੁੱਖ ਮੰਤਰੀ ਬਣ ਸਕਦਾ ਛੋਟੇ-ਪਿੰਡ ਤੇ ਵੱਡੇ-ਵੱਡੇ ਅਫਸਰ ਕਾ ਲਈ ਬਣ ਸਕਦੇ ਆਪ ਤਰਾ ਜੋ ਪੜ੍ਹੇ ਹੋਇਆ ਮੈਨੂੰ ਕੋਈ ਸਪੈਸ਼ਲ ਫੈਸਿਲਿਟੀਆਂ ਮਿਲੀਆਂ ਸੀ ਮੈਂ ਵੀ ਤਾਂ ਇਥੇ ਹੁੰਦਾ ਸੀ ਐਸ ਐਸ ਪੁੱਛੋ ਪੜ੍ਹੇ ਹੋਇਆ ਮੈਨੂੰ ਪੜਾ ਕਿਤੇ ਕੋਈ ਪਹਾੜ ਅੱਜ ਬਣਾਇਆ ਸੀ ਮੇਰੇ ਬਾਪੂ ਨੇ ਮੈਂ ਨਾਲੇ ਵਾਲੇ ਪਰਲੇ ਪਾਸੇ ਖੇਤ ਉੱਥੇ ਖੇਤੀ ਕੀਤੀ ਹੈ ਫੇਰੂਆਨੇ ਕੀਤੀ ਹੈ ਢਾਹ ਵਾਲੇ ਕੀਤੀ ਹੈ ਸੱਪੜ ਵਾਲੇ ਕੀਤੀ ਹੈ ਅੱਸੀ ਵਾਲੇ ਕੀਤੀ ਹੈ ਉਹ ਸਾਰਾ ਮੈਂ ਤਾਂ ਜਾਣਦੇ ਆ ਸਾਰੇ ਆ ਨਾਲ ਕਰੇ ਨੇ

ਇੱਕ ਫੋਟੋ ਵਾਲੇ ਰੀਡਿੰਗ ਚਲਾਏ ਹੋਏ ਨੇ ਕੱਟੀ ਵੀ ਚਲਾਏ ਹੋਣੇ ਮੈਂ ਤਾਂ ਬੋਥੇ ਵੀ ਦੇਖੇ ਹੋਏ ਨੇ ਉਹਦਰ ਤੇ ਸਾਰਾ ਕੁਝ ਦਿਖਾਤਾ ਇਸੇ ਕਰਕੇ ਮੈਂ ਥੋੜੇ ਕੋਲੇ ਆਇਆ ਹਾਂ ਦੁਬਾਰੇ ਕਿ ਮੈਂ ਥੱਲੋਂ ਦੇਖਿਆ ਹੋਇਆ ਸਾਰਾ ਕੁਝ ਜਿਹੜੇ ਜਿਹੜੇ ਤਾਹਾਂ ਤੋਂ ਤਾਹਾਂ ਹੀ ਬਣ ਜਾਂਦੇ ਉਹਨਾਂ ਨੂੰ ਨਾ ਪਤਾ ਲੱਗਦਾ ਵੀ ਆਪਦੇ ਪਿੰਡ ਜਾਣ ਦਾ ਕੀ ਫਾਇਦਾ ਕੱਲ੍ਹ ਖਬਰਾਂ ਚ ਖਬਰ ਲੱਗੀ ਐ ਕਿ ਹੁਣ ਤਾਂ ਕਿਸੇ ਮੁੱਖ ਮੰਤਰੀ ਦੇ ਪਿੰਡ ਸਰਸੰਟੀ ਨੇ ਕਿਉਂਕਿ ਪਿੰਡ ਗਰੀ ਨਹੀਂ ਕਦੇ 40 ਸਾਲ ਤੋਂ ਬਾਅਦ ਲਾਉਦੇ ਪਿੰਡ ਸਰਪੰਚੀ ਨਹੀਂ ਜਿੱਤੇ ਆ ਜੀ ਕਾਂਗਰਸੀ ਜਿੱਤ ਪਈ ਐ ਤਾਂ ਨਹੀਂ ਗਏ ਤੁਸੀਂ ਉਹ ਪਿੰਡ ਗਏ ਹੀ ਨਹੀਂ ਕਦੇ ਜੀ ਸੁੱਖ ਸੁੱਖ ਚ ਕਦੇ ਗਏ ਹੀ ਨਹੀਂ ਜੀ ਪਿੰਡ ਵਾਲਾ ਕਹਿੰਦਾ ਠੀਕ ਹੈ ਪਰ ਰਹਿ ਤੂੰ ਮਾਤਾ ਵੱਡਾ ਜਿੱਦਣਾ ਵੱਡਾ ਬੰਦਾ ਤੂੰ ਮੈਂ ਇਹ ਥੋਣਾ ਮੈਂ ਤੁਹਾਨੂੰ ਕੋਈ ਦਵਾ ਨਹੀਂ ਪਾਉਣਾ ਮੈਂ ਪੰਜਾਬ ਦਾ ਕੋਰੋਨੀ ਮੈਂ ਗਵਾਨੀ ਪਾਸਾ ਦਾ ਨਹੀਂ ਮੈਂ ਉਸ ਗੱਲ ਦੇ ਹੱਕ ਚ ਆ ਕੇ ਬੋਲੀਆਂ ਲਾਓ ਤੇ 2 ਕਰੋੜ ਰੁਪਏ ਦਿੰਦਾ ਜੀ ਸਰਪੰਚ ਪੰਜ ਅੱਗੇ ਤਾਂ ਪੈਸੇ ਨਹੀਂ ਬਣ ਜਾਣਗੇ ਪਰ ਤਾਂ ਮੈਂ ਲੈ ਕੇ ਹੀ ਜੁੜ ਲਿਆ ਕਰੂੰਗਾ ਉਹ ਕਹਿੰਦਾ 5 ਕਰੋੜ ਦੇ ਦੂੰਗਾ ਮੈਂ ਐਮਐਲਏ ਗਰੀਬਾਂ ਦਾ ਕਿਧਰ ਗਿਆ ਆਖਰ ਗਰੀਬੀ ਮਰਸਾ ਦਾ ਸਰਪੰਚ ਜਿਨ੍ਹਾਂ ਲੋਕ ਨੇ ਡੈਮੋਕ੍ਰੇਸੀ ਕਹਿੰਦੀ ਹੈ ਜਿਨ੍ਹਾਂ ਲੋਕ ਨੇ ਉਹ ਬਣੂਗਾ ਇਹ ਥੋੜੀ ਜਿਹੀ ਦੇ ਕੋਲ ਪੈਸੇ ਨੇ ਉਹ ਬਣੂਗਾ ਜਾਣੇ ਬਣੋ ਪਿੰਡ ਦਾ ਨਾਮ ਬਹੁਤ ਵੱਡਾ ਉੱਚਾ ਹੋ ਜੂਗਾ ਕੱਲ ਨੂੰ ਆਖਰੀ ਦਿਨ ਕਾਗਜ਼ ਕੋਈ ਹੋਰ ਨਾ ਪਰਿਓ ਜਿਨੇ ਕੋਈ ਭਰਤੇ ਮੇਰੇ ਹੱਥ ਬੰਨ ਕੇ ਰੱਖੀਏ ਉਹ 7 ਤਰੀਕ ਨੂੰ ਵਾਪਸ ਲੈ ਕੇ ਪਿੰਡ ਦਾ ਤਹਰ ਬਣਾਓ ਮੈਂ ਵੀ ਫਿਰ ਫੇ ਕਹਿਣ ਜੁਗਾ ਹਾਂਗਾ ਕਿ ਟੁਕੜ ਟੁਕੜ ਮੈਂ ਆਪਣੇ ਪਿੰਡ ਤੱਕ ਰਾਣੀ ਨਹੀਂ ਤਾਂ ਕਹਿਣਗੇ ਤੂੰ ਪਹਿਲਾਂ ਆਪਣੇ ਪਿੰਡ ਕਰਾ ਹਾਲਾਂਕਿ ਮੈਨੂੰ ਥੋੜਾ ਡਾਕਟਰਾਂ ਨੇ ਕਿਹਾ ਕਿ ਜ਼ਿਆਦਾ ਟਰੈਵਲ ਨਹੀਂ ਕਰਨਾ ਲੰਬੀ ਯਾਤਰਾ ਨਹੀਂ ਕਰਨੀ ਪਰ ਮੈਂ ਕਹਾਂ ਨਹੀਂ ਯਾਰ ਪਿੰਡ ਜਾ ਕੇ ਤਾਂ ਮੈਨੂੰ ਦਵਾਈ ਹੀ ਮਿਲੂਗੀ ਪਿੰਡ ਦੇ ਲੋਕਾਂ ਨੂੰ ਮਿਲ ਕੇ ਤਾਂ ਮੈਂ ਠੀਕ ਹੀ ਹੋਊਗਾ ਕਿਉਂਕਿ ਇੱਥੇ ਤਾਂ ਗਿਆਮ ਹੈ ਤੂੰ ਆਪਦੀ ਮਿੱਟੀ ਚਾਹਣਾ ਆਪਦੇ ਲੋਕਾਂ ਚਾਹਣਾ ਤਾਂ ਬੜੀ ਗੱਲ ਐ ਮੈਂ ਤਾਂ ਕਰਕੇ ਤੁਹਾਡੇ ਕੋਲ ਆਇਆ ਮੇਰਾ ਮੈਨੂੰ ਲੱਗਦਾ ਤੁਸੀਂ ਮਾਨ ਰੱਖੋਗੇ ਮਾਪਾ ਪੈਣਾ ਬੈਠੇ ਨੇ ਥੋੜੀ ਜਿਆਦਾ ਗੱਲ ਮੰਗਦੇ ਐ ਨਹੀਂ ਮੰਨਦੇ ਤੁਹਾਨੂੰ ਮਨਾਉਣੀ ਆਉਂਦੀ ਹੁੰਦੀ ਐ ਕਦੀ ਇਕੱਤੀ ਇਕੱਤੇ ਡੰਗ ਦੀ ਰੋਕੀ ਨੂੰ ਬੰਦ ਕਰਨੀ ਐ ਆਪ ਵੀ ਠੀਕ ਲਈ ਤੇ ਆ ਜਾਗੇ ਮੈਂ ਤੁਹਾਨੂੰ ਗੱਲ ਸੁਣਾਉਣਾ ਜਦੋਂ ਮੈਂ 14 'ਚ ਖੜਾ ਹੋਇਆ ਜ਼ਰੂਰ ਤੋਂ ਮੈਂ ਲੰਗੋਵਾਰ ਦੇ ਇੱਕ ਪਿੰਡ ਚ ਲੱਗ ਗਿਆ। ਮੋਟਾ ਮੰਗਰ ਵਾਸਤੇ। ਮੈਨੂੰ ਮਾਹਾਂ ਭੈਣਾਂ ਮਿਲੀਆਂ। ਇਹਨੇ ਕੁੱਤ ਤੇਰੇ ਨਾਲ ਹੀ ਆ। ਸਾਡੇ ਪੀਆ ਬੁੱਤ ਵੀ ਤੇਰੇ ਨਾਲ ਹੀ ਨੇ। ਚੱਲ ਜੂਨ ਸੁਦਰ ਜੀ ਜੇ ਨੌਕਰੀ ਨੌਕਰੀ ਮਿਲ ਜਾਣਗੇ ਪੁੱਤ ਮੈਂ ਕਿਹਾ ਹਾਂ ਜੀ ਤੇ। ਕਹਿੰਦੇ ਪੁੱਤ ਤੇਰੇ ਤਾਏ ਹੋਰਾਂ ਨੂੰ ਸਮਝਾ ਕੇ ਜਾਈ। ਮੈਂ ਕਿਹਾ ਵੀ ਠੀਕ ਹੋ ਗਿਆ। ਕਹਿੰਦੇ ਬਸ ਗੈਸ ਦੇ ਸਿਲੰਡਰ ਨਾ ਬੰਨ। ਅੰਕ ਗੈਸ ਦੇ ਸਿਲੰਡਰ ਨਾ ਬੰਨ। ਇਹ ਕੀ ਹੁੰਦਾ ਹੈ ਕਹਿੰਦੇ ਪੁੱਤ ਮਹੀਨਾ ਰਹਿ ਗਿਆ ਵੋਟਾਂ ਚ ਉਹਨਾਂ ਕਹਿੰਦੇ ਸ਼ਰਾਬ ਚੱਲੂਗੀ ਖੁੱਲੀ ਸਾਰੀਆਂ ਪਾਰਟੀਆਂ ਵੱਲੋਂ ਉਥੇ ਕਥਾਵੇਂ ਲਾ ਲੈਣਗੇ ਉਥੇ ਚੱਲੂ ਸ਼ਰਾਬ ਖੁੱਲੀ ਫਿਰ ਜਦੋਂ ਤੇਰਤਾਏ ਹੋਰ ਹੀ ਪੀ ਕੇ ਡਿੱਗ ਪੈਂਦੇ ਨੇ ਫਿਰ ਉਹਨਾਂ ਨੇ ਜੀਪਾਂ ਰੱਖੀਆਂ ਹੋਈਆਂ ਨੇ ਕਰੀ ਛੱਡਣ ਨੂੰ ਕਣਕਾਰ ਮੂਰੀ ਆ ਕੇ ਤੇਰਤਾਏ ਹੋਰ ਮੈਂ ਸਿਲੰਡਰਾਂ ਵਾਂਗੂ ਐ ਰੋੜ ਕੇ ਛੱਡ ਕੇ ਜਾਂਦੇ ਨੇ ਮੰਤਰਤਾਏ ਹੋਰ ਉਹਨੂੰ ਕਹਿਦੀ ਗਏ ਸਿਲੰਡਰ ਨਾ ਬਣਨ। ਬਾਕੀ ਕੁੱਝ ਹੋ ਜਿੱਜੇਗਾ। ਮੈਂ ਜਿੱਤੂਗੀ ਆ। ਤੇ ਮੈਂ ਵੀ ਤੁਹਾਨੂੰ ਬੇਨਤੀ ਕਰਦਾ ਸਾਰੇ ਪੰਜਾਬ ਨੂੰ ਬੇਨਤੀ ਕਰਦਾ ਮੀਡੀਆ ਰਾਹੀਂ ਗਏ ਸਿਲੰਡਰ ਨਾ ਬਣਿਓ। ਉਹ ਕੋ 15 ਦਿਨਾਂ ਬਾਅਦ ਉਤਰ ਜੂਗੀ। ਉਹ 20 ਦਿਨਾਂ ਬਾਅਦ ਮੁੱਕ ਜੂਗੀ। ਜਿਹਦੇ ਪਿੱਛੇ ਪਿੰਡ ਦਾ 5 ਸਾਲ ਦਾ ਫੈਸਲਾ ਲੱਗਦਾ। ਪਿੰਡ ਲੱਗੂ। ਬਾਹਰ ਪੈਸਾ ਆ ਰਿਹਾ ਜੰਮੇ ਨੂੰ। ਕਿਉਂਕਿ ਬੰਦਿਆਂ ਨੂੰ ਚੁਣੋ। ਜੇ ਵੋਟਾਂ ਪਾਉਣੀਆਂ ਵੋਟਾਂ ਘੁਆ ਲੋ ਚੰਗੇ ਪੜ੍ਹੇ ਲਿਖੇ ਮੁੰਡੇ ਬਾਹਰ ਵਿਚਾ ਉਹ ਸਿਸਟਮ ਦੇ ਗਾਲਾਂ ਕੱਢਣ ਦੀ ਲੋੜ ਨਹੀਂ ਬਾਅਦ ਅਖਬਾਰਾਂ ਪੜ੍ਹ-ਪੜ ਕੇ ਗਾਲਾਂ ਕੱਢੀ ਜਾਂਦੇ ਕੀ ਹੋ ਗਿਆ ਯਾਰ ਸਿਸਟਮ ਵਿੱਚ ਬੜਾ ਉਹ ਸਿਸਟਮ ਦੇ ਯਾਰ ਹਿੱਸਾ ਮਨੋ ਸਿਸਟਮ ਦਾ ਹੋਰ ਕੌਣ ਕਰੂਗਾ ਕੋਈ ਉਹਨਾਂ ਨੇ ਕੋਈ ਛੱਡ ਰੱਖਿਆ ਜੇ ਮੈਂ ਵੀ ਨਾ ਕਰਦਾ ਮੈਂ ਵੀ ਕਲਾਕਾਰ ਰਹਿੰਦਾ ਮੈਨੂੰ ਕੀ ਪ੍ਰੋਬਲਮ ਦੀ ਹੁਣ ਜੇ ਆਪਾਂ ਵਿਚ ਬੜੇ ਆ ਤਾਂ ਕੋਈ ਸੁਧਾਰ ਹੋਇਆ ਤਾਂ ਇਹ ਲਾਹੇ ਨੇ ਕਾ ਇਹਨਾਂ ਤੋਂ ਖੇੜਾ ਝੁੱਟਿਆ ਤਾਂ ਕੋਈ ਬਿਜਲੀ ਦਾ ਪ੍ਰਬੰਧ ਹੋਇਆ ਤਾਂ ਆਪਣੀਆਂ ਕੱਸੀਆਂ ਖਾਲ ਚੱਲੇ ਨੇ ਸੂਏ ਨਵੇਂ ਤਾਂ ਕੋਈ ਨੌਕਰੀਆਂ ਮਿਲਣ ਲੱਗੀਆਂ ਨੇ ਤਾਂ ਪਰ ਉਸ ਅਫਸਰਾਂ ਉਨ ਲੱਗੇ ਨੇ ਆਪਣੇ ਪਿੰਡਾਂ ਚ ਜੇ ਪਹਿਲਾਂ ਕਿੱਥੇ ਹੁੰਦੇ ਸੀ ਉਹ ਕਹਿੰਦਾ ਪੰਜ ਸਾਲ ਤੂੰ ਪੰਜ ਸਾਲ ਮੈਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆਹੇ ਤੂੰ ਮੈਨੂੰ ਕੋਈ ਨਾ ਕਹੀਂ ਚਲੋ ਚੱਲੀ ਜੰਨੇ ਨਾਲ ਸੋ ਮੈਂ ਕੋਈ ਵੀ ਕਿਸੇ ਕਿਸਮ ਦਾ ਦਬਾਅ ਪਾਉਣ ਨਹੀਂ ਆਇਆ ਤੁਹਾਡੇ ਤੇ ਤੁਸੀਂ ਸਹਿਮਤੀ ਕਰੋ ਪਰ ਮੈਨੂੰ ਉਮੀਦ ਹੈ ਕਿ ਤੁਸੀਂ ਮੇਰਾ ਮਾਰ ਰੱਖੋ ਜੇ ਕੋਈ ਹੈਗਾ ਇੱਕ ਪਿੰਡ ਚ ਹਰੇਕ ਨੂੰ ਹੱਕ ਹੈ ਹਰੇਕ ਦਾ ਹੱਕ ਹੈ ਡੈਮੋਕ੍ਰੇਸੀ ਦੀ ਹੀ ਮਜਾ ਜੇ ਹੀ ਡੈਮੋਕ੍ਰੇਸੀ ਦਾ ਨਜ਼ਾਰਾ ਹੈ ਕਿ ਉਹ ਚ ਹਰੇਕ ਨੂੰ ਆਪਣਾ ਪੱਖ ਰੱਖਣ ਦਾ ਹੱਕ ਹੈ ਜੇ ਕੋਈ ਕਦਰ ਬੰਡਾ ਪਿੰਡ ਚ ਹੈਗਾ ਜਿਹੜਾ ਕਹਿੰਦਾ ਵੀ ਮੇਰਾ ਆ ਪੱਖ ਹੈ ਉਹਨੂੰ ਵੀ ਨਾਲ ਨਾਲ ਜੋੜੋ ਕਿ ਯਾਰ ਤੇਰਾ ਵੀ ਮਾਨਸਨ ਕਰ ਪਿੰਡ ਚੋਂ ਨਹੀਂ ਹੋਊਗਾ ਵੱਧ ਕਰਾਂਗਾ ਪਰ ਪਿੰਡ ਦਾ ਇਹ ਵਿੱਚ ਭਲਾ ਜਦੋਂ ਜਿੱਦੜ ਪੰਚਾਇਤ ਕਹਿੰਦੀ ਹੈ ਜਿੱਦੜ ਪਰੇ ਖੜੀ ਹੈ ਉਦੋਂ ਫੈਸਲੇ ਹੋ ਜਾਂਦੇ ਨੇ ਆ ਤਾਂ ਹੁਣ ਖਾਣੇ ਤੋਂ ਨਹੀਂ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਮੈਂ ਮਾਫ਼ ਕਰਦું। ਇੰਨਾ ਡਰ ਹੁੰਦਾ ਸੀ ਗੁਰੂ ਮਹਾਰਾਜ ਪ੍ਰਮਾਤਮਾ ਦਾ। ਉਹ ਤਾਂ ਗੁਰੂ ਸਾਹਿਬ ਨੂੰ ਸਿਰ ਤੇ ਚੱਕ ਲੈਣਗੇ। ਕਮਜ਼ੋਰੀ ਵੀ ਕੀਤੀ ਹੋਵੇ। ਕੋਈ ਕੋਈ ਦੀਨ ਜ਼ਮਾਨੀ ਵੀ ਰੱਬ ਨੂੰ ਵੇਚ ਕੇ ਖਾ ਜਾਣਗੇ। ਪਰ ਅੱਪਾ ਇੱਕ ਮਿਸਾਲ ਬਣਈਏ। ਛੋਟੇ ਕੋਲੇ ਪੱਤਰਕਾਰ ਵੀ ਆਇਆ ਕਰਨਗੇ। ਅੱਜ ਵੀ ਆਏ ਹੋਏ ਨੇ। ਅੱਜ ਵੀ ਪੁੱਛਣਗੇ। ਉਹਨੂੰ ਮੇਰੇ ਤੋਂ ਬਾਅਦ ਪੁੱਛਣਗੇ ਕਿ ਕੀ ਫੈਸਲਾ ਕਰੋਗੇ। ਮੈਂ ਜਦੋਂ ਲਾ ਰਿਹਾ ਸੀ ਵਧੀਆ ਫੈਸਲਾ ਕਰਦਾ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਜੂਗੀ। ਕਿ ਮੈਂ ਪਰਸੋ ਨੂੰ ਕਿਤੇ ਜਾਣਾ ਹਾਂ ਗੁਰਦਾਸਪੁਰ ਕਿਤੇ ਪਠਾਨਕੋਟ ਕਿਤੇ ਜਲੰਧਰ ਮੈਂ ਕਹੂੰਗਾ ਮੈਂ ਪਰ ਕੱਲ ਸਾਕੇ ਪਿੱਟ ਗਿਆ ਸੀ ਸਾਡੇ ਪਿੰਡਾਂ ਨੇ ਮੇਰੀ ਗੱਲ ਮੰਨ ਲਈ ਵਾਹ ਵਾਹ ਬੜਾ ਤਾਨਾ ਮਾਝੀ ਕਿਸੇ ਨੇ ਹੋਰ ਬੋਲਣਾ ਹੈ ਕੋਈ ਵਿਚਾਰ ਰੱਖਣਾ ਹੈ ਬੈ ਕੇ ਬੈ ਕੇ